ਜਦ ਗਦਰੀ ਗੁਲਾਬ ਚੋਂ ਲੜਦੀ ਐ, ਮਾਈ ਭਾਗੋ ਵਾਂਗਰ ਚੜ੍ਹਦੀ ਆ, ਫਿਰ ਮੌਤ ਮੂਲ ਨਾ, ਫਿਰ ਮੌਤ ਮੂਲ ਨਾ ਡਰਦੀ ਆ, ਜਿਹਨੇ ਹੱਥ ਮਸਾਲ, ਜਿਹਨੇ ਹੱਥ ਮਸਾਲ ਉਠਾਈ।
ਗ਼ਦਰੀ ਬੀਬੀ ਗੁਲਾਬ ਕੌਰ ਦਾ ਸੌ ਸਾਲਾ ਬਰਸੀ ਸਮਾਗਮ ਮਿਤੀ ਚਾਰ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਪਿੰਡ ਬਖਸ਼ੀਵਾਲਾ ਵਿਖੇ ਮਨਾਇਆ ਜਾ ਰਿਹਾ ਹੈ। ਇਹ ਸਮਾਗਮ ਸਮੂਹ ਨਗਰ ਨਿਵਾਸੀ, ਪਿੰਡ ਬਖਸ਼ੀ ਵਾਲੇ ਨਗਰ ਨਿਵਾਸੀਆਂ ਦੇ ਸਹਿਯੋਗ ਅਤੇ ਸੰਗਰਾਮੀ ਕਲਾ ਕੇਂਦਰ ਵੱਲੋਂ ਮਨਾਇਆ ਜਾ ਰਿਹਾ ਹੈ। ਇਸ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਝੰਡਾ ਲਹਿਰਾਉਣ ਦੀ ਰਸਮ ਗਿਆਰਾਂ ਵਜੇ ਲਖਵੀਰ ਸਿੰਘ ਰਤਨਪਾਲ, ਸਰਪ੍ਰਸਤ ਸੰਗਰਾਮੀ ਕਲਾ ਕੇਂਦਰ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਕਰਨਗੇ। ਮੁੱਖ ਮਹਿਮਾਨ ਡਾਕਟਰ ਭੀਮਿੰਦਰ ਸਿੰਘ, ਡਾਇਰੈਕਟਰ ਯੁਵਕ ਭਲਾਈ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਮੁੱਖ ਵਕਤਾ ਡਾਕਟਰ ਰਘਬੀਰ ਕੌਰ, ਅ, ਸੇਵਾ ਮੁਕਤ ਐਸਓ ਪ੍ਰੋਫੈਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ। ਪੁਸਤਕ ਲੋਕ ਅਰਪਣ ਗਦਰੀ ਸੰਗਰਾਮਣ ਬੀਬੀ ਗੁਲਾਬ ਕੌਰ, ਡਾਕਟਰ ਰਘਬੀਰ ਕੌਰ। ਅਜਮੇਰ ਔਲਖ ਦਾ ਲਿਖਿਆ ਨਾਟਕ ਤੂੰ ਚਰਖਾ ਘੁੱਕਦਾ ਰੱਖ ਜਿੰਦੇ, ਪੇਸ਼ਕਸ਼ ਲੋਕ ਕਲਾ ਮੰਚ ਮਾਨਸਾ। ਇਨਕਲਾਬੀ ਗੀਤ ਸੰਗੀਤ ਭੋਲਾ ਸਿੰਘ ਸੰਗਰਾਮੀ, ਕਵੀਸ਼ਰੀ ਜਥਾ ਮਾਸਟਰ ਭੀਮ ਸਿੰਘ ਮੌੜਾਂ। ਇਹਦੇ ਨਾਲ ਹੀ ਸਵੇਰੇ ਗਰਮ ਗਰਮ ਚਾਹ ਦਾ ਕੱਪ ਤੇ ਸਮਾਗਮ ਦੀ ਸਮਾਪਤੀ ਉਪਰੰਤ ਲੰਗਰ ਅਤੁੱਟ ਵਰਤੇਗਾ ਜੀ। ਆਪ ਸਭ ਨੂੰ ਬੇਨਤੀ ਹੈ ਵੀ ਪਰਿਵਾਰਾਂ ਸਮੇਤ ਪਹੁੰਚ ਕੇ ਉਸ ਗਦਰੀ ਸੰਗਰਾਮਣ ਨੂੰ ਸਰਧਾ ਦੇ ਫੁੱਲ ਭੇਟ ਕਰੀਏ। ਸਮਾਂ ਗਿਆਰਾਂ ਵਜੇ ਤੋਂ ਡੇਢ ਵਜੇ ਤੱਕ ਇਹ ਸਮਾਗਮ ਚੱਲਣਾ ਹੈ ਜੀ। ਗਦਰੀ ਗੁਲਾਬ ਕੌਰ ਧਰਮਸ਼ਾਲਾ, ਪਿੰਡ ਬਖਸ਼ੀਵਾਲਾ, ਸੁਨਾਮ ਵਾਲੇ ਪਾਸੇ ਪਹਿਲੇ ਅੱਡੇ ਦੇ ਬਿਲਕੁਲ ਨੇੜੇ। ਹੋਰ ਜਾਣਕਾਰੀ ਲਈ ਫੋਨ ਨੰਬਰ ਨੱਬੇ ਚਾਰ ਸੌ ਅਠਾਰਾਂ ਜ਼ੀਰੋ ਬਾਹਠ ਛਿਆਲੀ, ਚੁਰਾਨਵੇਂ ਇੱਕ ਸੌ ਤਿਹੱਤਰ ਬੱਤੀ ਜ਼ੀਰੋ ਪੱਚੀ ਤੇ ਸੰਪਰਕ ਕਰ ਸਕਦੇ ਹੋ ਜੀ।